ਹੁਣ ਸ਼ਹੀਦੀ ਦਿਹਾੜੇ ਜੋ ਕਿ ਚੱਲ ਰਹੇ ਨੇ, ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਹੁਣ ਸਤਾਈ ਤਰੀਕ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਹਰ ਧਰਮ ਦੇ ਵਿੱਚ ਕਵੀ ਜਨ ਹੋਏ ਨੇ, ਲਿਖਾਰੀ ਹੋਏ ਨੇ, ਆਪਣੇ ਆਪਣੇ ਢੰਗ ਦੇ ਨਾਲ ਆਪਣੇ ਆਪਣੇ ਗੁਰੂਆਂ ਦੀ, ਆਪਣੇ ਆਪਣੇ ਪੈਗੰਬਰਾਂ ਦੀ ਉਸਤਤ ਕਰਦੇ ਨੇ। ਆਪਣੀ ਆਪਣੀ ਸਮਝ ਦੇ ਅਨੁਸਾਰ ਹਰ ਕੋਈ ਆਪਣੇ ਆਪਣੇ ਧਰਮ ਦੇ ਵਿੱਚ ਜੋ ਵੀ ਪੀਰ ਪੈਗੰਬਰ ਹੋਏ ਨੇ, ਗੁਰੂ ਹੋਏ ਨੇ, ਉਹਨਾਂ ਦੀ ਉਸਤਤ ਕਰਦਾ ਹੈ। ਪਰ ਆਨੰਦ ਉਦੋਂ ਆਉਂਦਾ ਹੈ ਜਦੋਂ ਦੂਸਰੇ ਧਰਮ ਦਾ ਕੋਈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਹ ਜੋ ਸਾਰਾ ਸਾਕਾ ਵਰਤਾਇਆ ਹੈ ਉਸ ਦੀ ਉਸਤਤ ਕਰੇ। ਤੇ ਉਸ ਦੀ ਉਸਤਤ ਕੀਤੀ ਹੈ Allah yar Khan jogi, ਜੋ ਕਿ ਪਾਕਿਸਤਾਨ ਦੇ ਰਹਿਣ ਵਾਲਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਸ ਜੋ ਕਿ ਅਲੌਕਿਕ ਸਾਕਾ, ਜੋ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਨਾ ਕਦੇ ਹੋਇਆ ਹੈ, ਨਾ ਕਦੇ ਵਰਤੇਗਾ, ਉਸ ਸਾਕੇ ਨੂੰ ਉਸਨੇ ਆਪਣੀਆਂ ਦੋ ਕਿਤਾਬਾਂ ਦੇ ਵਿੱਚ ਬਿਆਨ ਕੀਤਾ ਹੈ ਕਵਿਤਾ ਦੇ ਰਾਹੀਂ। ਇੱਕ ਕਿਤਾਬ ਦਾ ਨਾਂ ਹੈ ਸ਼ਹੀਦੀ ਵਫਾ ਔਰ ਦੂਜੀ ਹੈ ਸ਼ਹੀਦ ਗੰਜੇ ਸ਼ਹੀਦਾਂ। ਔਰ ਕਵਿਤਾਵਾਂ ਦੇ ਰੂਪ ਦੇ ਵਿੱਚ ਉਸਨੇ ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਸਤਤ ਨੂੰ ਬਿਆਨ ਕੀਤਾ ਹੈ। ਜਿੰਨੇ ਵੀ ਕਥਾਵਾਚਕ ਇਤਿਹਾਸਕਾਰ ਜਿਹੜੇ ਨੇ, ਜਦੋਂ ਵੀ ਇਹ ਇਤਿਹਾਸ ਸੁਣਾਉਂਦੇ ਨੇ ਵੱਡੇ ਸਾਹਿਬਜ਼ਾਦਿਆਂ ਦਾ, ਛੋਟੇ ਸਾਹਿਬਜ਼ਾਦਿਆਂ ਦਾ, ਤੇ ਲੱਗਦਾ ਹੈ ਕਿ ਉਹਨਾਂ ਜੋ ਸ਼ੇਅਰ ਉਹਨਾਂ ਨੇ ਉਹ ਬੋਲੇ ਨੇ, ਉਹਨਾਂ ਸ਼ੇਰਾਂ ਤੋਂ ਬਿਨਾਂ, ਉਹਨਾਂ ਕਵਿਤਾਵਾਂ ਤੋਂ ਬਿਨਾਂ ਇਹ ਜਿਹੜਾ ਇਤਿਹਾਸ ਹੈ ਅਧੂਰਾ ਹੈ। ਹੁਣ ਹੀ ਭਾਈ ਸਾਹਿਬ ਭਾਈ ਬਾਬਾ ਬੰਤਾ ਸਿੰਘ ਜੀ katha ਕਰਕੇ ਗਏ ਨੇ, ਅਨੇਕਾਂ ਹੀ ਸ਼ੇਰ ਉਹਨਾਂ ਦੇ ਜਿਹੜੇ ਲਿਖੇ ਹੋਏ ਨੇ Allah yar Khan jogi ਦੇ, ਉਹ ਬੋਲੇ ਨੇ। ਤੇ ਕਹਿੰਦੇ ਨੇ ਜਦੋਂ ਇਹ ਇਹ ਕਿਤਾਬਾਂ ਜਿਹੜੀਆਂ ਨੇ ਇਹ ਲਿਖੀਆਂ, ਤੇ ਜੋ ਉੱਥੋਂ ਦੇ ਕੱਟੜਪੰਥੀ ਉਹਨਾਂ ਨੂੰ ਇਹ ਪ੍ਰਵਾਨ ਨਹੀਂ ਕਿ ਕੋਈ ਸਿੱਖ ਧਰਮ ਦੀ ਉਸਤਤ ਕਰੇ, ਹੋਵੇ ਉਹ ਇਸਲਾਮ ਦਾ, ਤੇ ਇਸਲਾਮ ਧਰਮ ਦੀ ਉਸ ਨੂੰ ਉਸਤਤ ਕਰਨੀ ਚਾਹੀਦੀ ਹੈ। ਇਸ ਨੇ ਕਲਗੀਆਂ ਵਾਲੇ ਦੀ ਉਸਤਤ ਕੀਤੀ ਹੈ। ਤੇ ਉੱਥੋਂ ਦੇ ਕੱਟੜਪੰਥੀਆਂ ਨੇ ਕਹਿੰਦੇ ਨੇ ਕਿ ਫਤਵਾ ਜਾਰੀ ਕਰ ਦਿੱਤਾ, ਇਸ ਨੂੰ ਇਸਲਾਮ ਦੇ ਵਿੱਚੋਂ ਕੱਢ ਦਿੱਤਾ। ਤੇ ਕਹਿੰਦੇ ਨੇ ਤੀਹ ਸਾਲ ਨਿਕਲ ਗਏ, ਇਸ ਨੂੰ ਕਿਸੇ ਮਸਜਿਦ ਦੇ ਵਿੱਚ ਨਹੀਂ ਜਾਣ ਦਿੱਤਾ। ਇਸ ਨੂੰ ਇਹੀ ਕਿਹਾ ਗਿਆ ਕਿ ਜੋ ਤੂੰ ਲਿਖਿਆ ਹੈ ਇਹ ਕਹਿ ਦੇ ਕਿ ਮੈਂ ਗਲਤ ਲਿਖਿਆ ਹੈ। ਉਸਨੇ ਕਿਹਾ ਨਹੀਂ, ਮੈਂ ਸੱਚ ਲਿਖਿਆ ਹੈ, ਮੈਂ ਉਸ ਧਰਤੀ ਤੇ ਜਾ ਕੇ ਇਹ ਮਹਿਸੂਸ ਕੀਤਾ ਹੈ, ਮੈਂ ਕਾਫੀ ਸਮਾਂ ਉਸ ਧਰਤੀ ਤੇ ਬਤੀਤ ਕੀਤਾ ਹੈ ਜਿੱਥੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ ਨੇ।
ਤੇ ਜੋ ਮੈਨੂੰ ਅਨੁਭਵ ਹੋਇਆ, ਜੋ ਮੈਂ ਮਹਿਸੂਸ ਕੀਤਾ, ਉਹ ਮੈਂ ਲਿਖਿਆ ਹੈ। ਮੈਂ ਜੋ ਮੇਰੀ ਆਤਮਾ ਨੇ ਕਿਹਾ, ਮੈਂ ਉਹੀ ਲਿਖਿਆ ਹੈ ਤੇ ਮੈਂ ਇਸ ਨੂੰ ਗਲਤ ਨਹੀਂ ਕਹਿ ਸਕਦਾ। ਕਹਿੰਦੇ ਨੇ ਤੀਹ ਸਾਲ ਉਸ ਨੂੰ ਕਿਸੇ ਮਸਜਿਦ ਦੇ ਵਿੱਚ ਜਾਣ ਨਹੀਂ ਦਿੱਤਾ ਤੇ ਬਿਰਧ ਅਵਸਥਾ ਹੋ ਗਈ। ਜਦੋਂ ਜਦੋਂ ਉਹ ਆਪਣੇ ਆਖਰੀ ਸਵਾਸਾਂ ਤੇ ਪਹੁੰਚਿਆ ਤਾਂ ਕਹਿੰਦੇ ਨੇ ਇੱਕ ਕਾਜੀ ਨੂੰ ਤਰਸ ਆਇਆ, ਜਾ ਕੇ ਉਸਦੇ ਘਰ ਗਿਆ, ਕਹਿਣ ਲੱਗਾ ਉਸ ਨੂੰ ਜਾ ਕੇ, ਜੋਗੀ ਜੀ, ਗੱਲ ਤੇ ਛੋਟੀ ਜਿਹੀ ਹੈ, ਤੇ ਤੁਸੀਂ ਕਿਉਂ ਕਾਫਰਾਂ ਦੀ ਮੌਤ ਮਰਦੇ ਹੋ? ਤੁਹਾਨੂੰ ਬਹਿਸ਼ਤ ਦੇ ਵਿੱਚ ਜਗ੍ਹਾ ਜਿਹੜੀ ਆ ਉਹ ਨਸੀਬ ਨਹੀਂ ਹੋਵੇਗੀ। ਤੇ ਤੁਸੀਂ ਇੱਕ ਲਾਈਨ ਲਿਖਣੀ ਹੈ, ਤੁਸੀਂ ਸਿਰਫ ਇਹ ਹੀ ਕਹਿਣਾ ਹੈ ਕਿ ਜੋ ਮੈਂ ਲਿਖਿਆ ਹੈ ਉਹ ਗਲਤ ਲਿਖਿਆ ਹੈ, ਇਸ ਤਰ੍ਹਾਂ ਲਿਖ ਦਿਓ ਤੇ ਤੁਹਾਨੂੰ ਜਿਹੜੀ ਹੈ ਬਹਿਸ਼ਤ ਦੇ ਵਿੱਚ ਜਗ੍ਹਾ ਮਿਲ ਜਾਵੇਗੀ ਤੇ ਤੁਸੀਂ ਇਸਲਾਮ ਦੇ ਵਿੱਚ ਵਾਪਸ ਆ ਜਾਵੋਗੇ। ਤੇ ਕਹਿਣ ਲੱਗਾ ਕਿ ਜੇ ਇਹ ਗੱਲ ਮੈਂ ਨਾ ਲਿਖਾਂ, ਫਿਰ ਕਹਿਣ ਲੱਗੇ ਤੁਹਾਡੀ ਜਦੋਂ ਆਖਰੀ ਸਮਾਂ ਆਵੇਗਾ ਤੇ ਨਾ ਤੇ ਕੋਈ ਜਿਹੜੀ ਨਮਾਜ਼ ਪੜ੍ਹੀ ਜਾਂਦੀ ਹੈ ਜਨਾਜ਼ੇ ਤੇ ਉਹ ਪੜ੍ਹੀ ਜਾਵੇਗੀ, ਜਦੋਂ ਤੁਹਾਨੂੰ ਦਫਨਾਇਆ ਜਾਵੇਗਾ ਉਸ ਵੇਲੇ ਜਿਹੜੀ ਨਮਾਜ਼ ਪੜ੍ਹੀ ਜਾਂਦੀ ਉਹ ਵੀ ਨਹੀਂ ਪੜ੍ਹੀ ਜਾਵੇਗੀ ਤੇ ਇਸ ਤਰ੍ਹਾਂ ਕਾਫਰਾਂ ਦੀ ਮੌਤ ਮਰੋਗੇ। ਤਾਂ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਤੁਹਾਡੀ ਨਿਗਾਹ ਦੇ ਵਿੱਚ ਮੈਂ ਕਾਫਰ ਹੋ ਸਕਦਾ, ਪਰ ਮੈਨੂੰ ਪਤਾ ਕਿ ਮੈਂ ਕਲਗੀਆਂ ਵਾਲੇ ਦੀ ਨਿਗਾਹ ਦੇ ਵਿੱਚ ਕੀ ਹਾਂ। ਮੈਨੂੰ ਤੁਹਾਡੀ ਬਹਿਸ਼ਤ ਦੀ ਲੋੜ ਨਹੀਂ। ਜਦੋਂ ਸਮਾਂ ਆਵੇਗਾ ਉਹ ਕਲਗੀਆਂ ਵਾਲਾ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਹਾਂ ਖਿਲਾਰ ਕੇ ਮੈਨੂੰ ਆਪਣੀ ਗੋਦ ਦੇ ਵਿੱਚ ਬਿਠਾਉਣ ਨੂੰ ਤਿਆਰ ਹੈ। ਜਾਓ, ਮੈਨੂੰ ਇਸ ਤੁਹਾਡੀ ਸਿੱਖਿਆ ਦੀ ਲੋੜ ਨਹੀਂ। ਸੋ ਐਸਾ ਹੈ Allah yar Khan jogi, ਜਿਸ ਨੇ ਇਹ ਦੋ ਕਿਤਾਬਾਂ ਜਿਹੜੀਆਂ ਨੇ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ, ਛੋਟੇ ਸਾਹਿਬਜ਼ਾਦਿਆਂ ਦਾ ਜੋ ਸਾਰਾ ਇਤਿਹਾਸ ਹੈ ਉਸ ਨੂੰ ਵਰਣਨ ਕੀਤਾ ਹੈ।
ਸਾਖੀ ਯਾਨੀ ਸਿੱਖਣਾ, ਸਾਖੀ ਤੋਂ ਸਿੱਖਿਆ ਜਾ ਸਕਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਸਿੱਖਿਆ ਯਾਨੀ ਸਾਖੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਹੋਰ ਵੀ ਲੋਕ ਇਸ ਦਾ ਲਾਭ ਉਠਾ ਸਕਣ। ਸੇਵਾ ਪ੍ਰਵਾਨ ਕਰਨਾ ਗੁਰੂ ਪਿਆਰੀ ਸਾਧ ਸੰਗਤ ਜੀਓ। ਵਾਹਿਗੁਰੂ।